ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 6 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਤ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਅਸੀਂ ਪਹਿਲਾਂ ਤਾਂ ਵਰਤ ਦਾ ਕਨਸੈਪਟ ਸਮਝਿਆ ਸੀ, ਉਹਦੇ ਬਾਅਦ ਇੱਕ ਭਾਗ ਸਮਝਿਆ ਕਿ ਅੰਨ ਦਾ ਤਿਆਗ ਕਰਨ ਦੇ ਬਾਰੇ ਗੁਰਬਾਣੀ ਕੀ ਕਹਿੰਦੀ ਹੈ। ਦੂਜੇ ਭਾਗ 'ਚ ਥੋੜ੍ਹਾ ਜਿਹਾ ਉਸ ਤੋਂ ਫਰਕ, ਪਰ ਉਹੀ ਗੱਲ ਸਮਝੀ ਕਿ ਕਰਮ ਕਾਂਡ ਦੇ ਤੌਰ 'ਤੇ ਅੰਨ ਦਾ ਤਿਆਗ ਕਰਨਾ, ਉਹਦੇ ਬਾਰੇ ਗੁਰਬਾਣੀ ਦਾ ਕੀ ਫੈਸਲਾ ਹੈ। ਹੁਣ ਸਵਾਲ ਇਹ ਹੈ ਕਿ ਸਾਰੇ ਕਰਮ ਅਸੀਂ ਕਰਦੇ ਕਿਉਂ ਆ, ਕਿਸ ਭਾਵਨਾ ਨਾਲ ਕੀਤੇ ਜਾਂਦੇ ਨੇ? ਇਹਦੇ ਪਿੱਛੇ ਭਾਵਨਾ ਤਾਂ ਇਹ ਹੁੰਦੀ ਹੈ ਕਿ ਇਹਦੇ ਨਾਲ ਪਰਮੇਸ਼ਰ ਖੁਸ਼ ਹੋ ਜਾਏ। ਸਿੱਖ ਵੀ ਇਹੀ ਚਾਹੁੰਦਾ ਹੈ। ਸਾਡੇ ਤਾਂ ਜੀਵਨ ਦਾ ਮਨੋਰਥ ਹੀ ਹੈ, ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਸਮਾਂ ਮਿਲਿਆ ਸਾਨੂੰ ਜੀਵਨ ਦਾ, ਉਸ ਅਕਾਲ ਪੁਰਖ ਨਾਲ, ਪਰਮੇਸ਼ਰ ਦੇ ਨਾਲ ਮਿਲਾਪ ਕਰਨ ਦਾ, ਉਹਨੂੰ ਪਾਉਣ ਦਾ। ਉਹ ਪ੍ਰਸੰਨ ਹੋਏਗਾ, ਟੁੱਟ ਪਏਗਾ, ਆਪਣੇ ਨਾਲ ਮਿਲਾ ਲਏਗਾ। ਅੱਜ ਜਿਹੜਾ ਭਾਗ ਅਸੀਂ ਸਮਝਾਂਗੇ ਉਹ ਇਹੀ ਹੈ ਕਿ ਕੀ ਵਰਤ ਰੱਖਣ ਨਾਲ ਪਰਮੇਸ਼ਰ ਖੁਸ਼ ਹੋ ਜਾਂਦਾ ਹੈ। ਚਲੋ ਭਾਵੇਂ ਸਰੀਰ ਨੂੰ ਕਸ਼ਟ ਹੁੰਦਾ ਹੈ, ਜੇ ਪਰਮੇਸ਼ਰ ਖੁਸ਼ ਹੋ ਜਾਂਦਾ ਤਾਂ ਫਿਰ ਅਸੀਂ ਕਰ ਲਈਏ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੇਨ, ਕਹੂੰ ਨਾ ਭੀਜੈ ਸੰਜਮ ਸੁਆਮੀ, ਬੋਲੇ ਮੀਠੇ ਬੈਨ। ਅਸਲ ਦੇ ਵਿੱਚ ਵਰਤ ਵੀ ਤੇ ਕਰਮਕਾਂਡਾਂ ਦੀ ਲੜੀ ਚ ਆਉਂਦਾ, ਅਸੀਂ ਪਹਿਲਾਂ ਵਿਚਾਰ ਚੁੱਕੇ ਹਾਂ। ਬ੍ਰਾਹਮਣ ਨੇ ਕੁਝ ਕਰਮ ਮਿੱਥ ਦਿੱਤੇ ਕਿ ਇਹਨਾਂ ਦੇ ਕਰਨ ਨਾਲ, ਇਹ ਕਰਮ ਕਾਂਡ ਨੇ, ਧਰਮ ਦੇ ਕਰਮ ਨੇ, ਇਹਨਾਂ ਦੇ ਕਰਨ ਨਾਲ ਤੇਰਾ ਜੀਵਨ ਸਫਲਾ ਹੋ ਜਾਏਗਾ, ਉਹ ਪਰਮੇਸ਼ਰ ਪ੍ਰਸੰਨ ਹੋ ਜਾਏਗਾ ਤੇਰੇ ਉੱਤੇ। ਔਰ ਸਤਿਗੁਰੂ ਨੇ ਇੱਥੇ ਉਹਨਾਂ ਸਾਰੇ ਨਾਮ ਹੀ ਕਵਾਂ, ਬਹੁਤੇ ਉਹਨਾਂ ਕਰਮ ਕਾਂਡਾਂ ਦੀ ਗੱਲ ਜਿਹੜੀ ਹੈ ਕਰ ਦਿੱਤੀ। ਇਹਨਾਂ 'ਚ ਕੋਈ ਵੀ ਤੂੰ ਕਰਮ ਕਰ ਰਿਹਾ, ਉਹਦਾ ਫੈਸਲਾ ਸਤਿਗੁਰੂ ਨੇ ਦੇ ਦਿੱਤਾ। ਪੂਜਾ ਦਾ ਵਿਸ਼ਾ ਅਸੀਂ ਵਿਚਾਰ ਚੁੱਕੇ ਹਾਂ। ਔਰ ਅੱਜ ਸਾਰਾ ਭਾਰਤੀ ਸਮਾਜ ਤਾਂ ਉਲਝਿਆ ਹੀ ਪੂਜਾ ਦੇ ਵਿੱਚ ਪਿਆ, ਬਲਕਿ ਮੈਂ ਕਹਾਂ ਵੀ ਮਨੁੱਖੀ ਸਮਾਜ ਉਲਝਿਆ ਪਿਆ ਤਾਂ ਵੀ ਕੋਈ ਹੈਰਾਨਗੀ ਦੀ ਗੱਲ ਨਹੀਂ ਹੋਏਗੀ।
ਇਸੇ ਕਰਕੇ ਸਤਿਗੁਰੂ ਨੇ ਸਮਝਾਇਆ ਸੀ ਨਾ, ਪੂਜਾ ਕਰੇ ਪਰ ਵਿਧ ਨਹੀਂ ਜਾਣੈ। ਪੂਜਾ ਕਰਦਾ ਆਪਣੇ ਵੱਲੋਂ ਪਰ ਪਤਾ ਨਹੀਂ ਕਿਵੇਂ ਕੀਤੀ ਜਾਂਦੀ ਹੈ। ਅਸੀਂ ਵਿਸ਼ਾ ਵਿਚਾਰ ਚੁੱਕੇ ਹਾਂ, ਮੈਂ ਉਹਦੇ ਦੁਬਾਰਾ ਨਹੀਂ ਜਾਵਾਂਗਾ। ਉਹ ਤੋਂ ਬਾਅਦ ਗੱਲ ਕਰਤੀ ਵਰਤ ਦੀ। ਫਿਰ ਇੱਕ ਬਾਹਰੀ ਭੇਖ ਸਰੀਰ ਦਾ, ਮੱਥੇ ਤੇ ਤਿਲਕ ਲਾ ਲੈਣਾ, ਤੀਰਥਾਂ 'ਤੇ ਜਾ ਕੇ ਇਸ਼ਨਾਨ ਕਰਨਾ, ਤੀਰਥ ਦਾ ਕਨਸੈਪਟ। ਫਿਰ ਤੀਰਥਾਂ 'ਤੇ ਜਾ ਕੇ ਬਹੁਤ ਦਾਨ ਕਰਨਾ, ਗੋਮਤੀ ਸਹਿਸ ਗਊ ਦਾਨ ਕੀਜੈ, ਆਪ ਬਰਾਬਰ ਕੰਚਨ ਦੀਜੈ। ਤੀਰਥਾਂ 'ਤੇ ਜਾ ਕੇ ਆਪਣੇ ਬਰਾਬਰ ਸੋਨਾ ਤੋਲ ਕੇ ਦੇ ਦਿਓ। ਸਤਿਗੁਰ ਕਹਿੰਦੇ ਨੇ ਬਹੁਤ ਦਾਨ ਬਹੁਤ ਕਰਦਾ ਹੈ, ਬੜੇ ਪੁੰਨ ਦਾਨ ਕਰਦਾ ਹੈ, ਬਹੁਤ ਕਰਦਾ ਹੈ। ਹੁਣ ਸਮਝਣ ਵਾਲੀ ਗੱਲ ਤੇ ਹੈ ਕਿ ਕੀ ਇਹਦੇ ਨਾਲ ਪਰਮੇਸ਼ਰ ਪ੍ਰਸੰਨ ਹੋ ਜਾਂਦਾ? ਪੰਜਵੇਂ ਨਾਨਕ ਦਾ ਫੈਸਲਾ, ਕਹੂੰ ਨਾ ਭੀਜੈ ਸੰਜਮ ਸੁਆਮੀ। ਇਹਨਾਂ ਸਾਰਿਆਂ ਤਰੀਕਿਆਂ ਦੇ ਨਾਲ ਉਹ ਪਰਮੇਸ਼ਰ ਖੁਸ਼ ਨਹੀਂ ਹੁੰਦਾ। ਇਹ ਸਾਰੇ ਸੰਜਮ ਕਰ ਲੈ ਤੂੰ, ਉੱਪਰ ਨਹੀਂ ਹੁੰਦਾ। ਤੂੰ ਇਹ ਸਾਰੇ ਕਰਮ ਕਾਂਡ ਕਰਕੇ ਤੇ ਮਿੱਠੇ ਮਿੱਠੇ ਬੋਲ ਬੋਲ ਕੇ ਉਹਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤੇਰੇ ਬੋਲਾਂ ਦੇ ਵਿੱਚ ਉਹ ਲੋਕਾਂ ਰਾਮ ਖਿਡੌਣਾ ਜਾਣਾ ਇਹ ਹੈ ਨਾ, ਅਸੀਂ ਤਾਂ ਉਹਨੂੰ ਖਿਡੌਣਾ ਸਮਝਦੇ ਹਾਂ, ਜਦੋਂ ਮਰਜ਼ੀ ਜਿਵੇਂ ਮਰਜ਼ੀ ਭਰਮਾ ਲਾਂਗੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ, ਬੋਲਾਂ ਮੀਠੇ ਬੈਨ। ਸਤਿਗੁਰ ਦਾ ਸਪਸ਼ਟ ਫੈਸਲਾ, ਕਹੂੰ ਨਾ ਭੀਜੈ ਸੰਜਮ ਸੁਆਮੀ, ਔਰ ਉਹਦੇ ਵਿੱਚ ਹੀ ਵਰਤ ਵੀ ਆ ਗਿਆ। ਅੱਜ ਦਾ ਦੂਸਰਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਚੌਥੇ ਨਾਨਕ ਬਖਸ਼ਿਸ਼ ਕਰਦੇ ਨੇ, ਜਪ ਤਪ ਸੰਜਮ ਵਰਤ ਕਰੇ ਪੂਜਾ, ਮਨਮੁਖ ਰੋਗ ਨਾ ਜਾਈ, ਅੰਤਰ ਰੋਗ ਮਹਾ ਅਭਿਮਾਨਾ, ਦੂਜੈ ਭਾਏ ਖੁਆਈ। ਮਨਮੁਖ ਰੋਗ ਨਾ ਜਾਈ। ਅਸਲ ਦੇ ਵਿੱਚ ਮਨਮੁਖ ਤੇ ਸਦਾ ਹੀ ਰੋਗੀ ਹੈ ਤੇ ਗੁਰਮੁਖ ਸਦਾ ਹੀ ਅਰੋਗ ਹੈ। ਜਿਹੜਾ ਗੁਰੂ ਦੀ ਸਿੱਖਿਆ ਉੱਤੇ ਚੱਲ ਰਿਹਾ, ਵਿਕਾਰ ਉਹਦੇ ਅੰਦਰ ਵੜ ਨਹੀਂ ਸਕਦੇ ਤੇ ਰੋਗ ਸਾਰੇ ਵਿਕਾਰ ਰੋਗ ਨੇ। ਸਰੀਰਕ ਰੋਗ ਤੇ ਆਉਂਦੇ ਜਾਂਦੇ ਰਹਿੰਦੇ ਨੇ, ਦਵਾਈਆਂ ਨਾਲ ਠੀਕ ਹੋ ਜਾਂਦੇ ਨੇ। ਜਿਹੜੇ ਆਤਮਿਕ ਰੋਗ ਲੱਗੇ ਹੋਏ ਨੇ ਨਾ, ਉਹ ਨਹੀਂ ਜਾ ਸਕਦੇ ਦਵਾਈਆਂ ਨਾਲ। ਉਹਦਾ ਇਲਾਜ ਤਾਂ ਸਿਰਫ ਉਸ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਹੀ ਹੈ। ਉਹਦਾ ਇਲਾਜ ਤਾਂ ਸਿਰਫ ਇੱਕ ਹੀ ਹੈ ਕਿ ਮਨਮੁਖ ਤੋਂ ਗੁਰਮੁਖ ਬਣ ਜਾਈਏ। ਜਿਹੜਾ ਮਨ ਦੇ ਪਿੱਛੇ ਚੱਲਣ ਵਾਲੇ ਸਾਰੀਆਂ ਕੰਮ ਕਰ ਰਹੇ ਹਾਂ, ਕਰਮ ਕਰ ਰਹੇ ਹਾਂ, ਉਹਨੂੰ ਛੱਡ ਕੇ ਜੋ ਗੁਰੂ ਕਹਿੰਦਾ ਉਹ ਕਰਮ ਕਰੀਏ, ਜੋ ਜੀਵਨ ਜੁਗਤ ਗੁਰੂ ਬਖਸ਼ਦਾ ਉਹ ਅਪਣਾਈਏ, ਫਿਰ ਅਰੋਗ ਹੋ ਸਕਨੇ ਹਾਂ।
ਅਸੀਂ ਕੀ ਕਰ ਰਹੇ ਹਾਂ ਅਰੋਗ ਹੋਣ ਵਾਸਤੇ? ਜਪ ਤਪ ਸੰਜਮ ਵਰਤ ਕਰੇ ਪੂਜਾ। ਮੰਤਰਾਂ ਵਾਂਗੂ ਜਪ, ਮੰਤਰ ਜਪਦਾ। ਅਸੀਂ ਅੱਜ ਗੁਰਬਾਣੀ ਵੀ ਮੰਤਰਾਂ ਵਾਂਗੂ ਜਪ ਰਹੇ ਹਾਂ। ਸਰੀਰ ਨੂੰ ਕਸ਼ਟ ਦੇਣ ਵਾਲੇ ਕੰਮ ਕਰਦਾ ਹੈ, ਤਪ ਤਪਾਉਣ ਵਾਲੇ। ਜਿਸ ਵੇਲੇ ਅਸੀਂ ਇਹ ਸਾਰੇ ਭਾਗ ਵਿਚਾਰ ਰਹੇ ਹਾਂ ਨਾ, ਸਾਨੂੰ ਨਾਲ ਨਾਲ ਆਪਣੀ ਸਵੈ ਪੜਚੋਲ ਜ਼ਰੂਰ ਕਰਨੀ ਚਾਹੀਦੀ ਹੈ ਕਿ ਅਸੀਂ ਵੀ ਤਾਂ ਨਹੀਂ ਉਹ ਕਰਮ ਕਰ ਰਹੇ, ਉਹਦਾ ਕੋਈ ਰੂਪ ਬਦਲ ਲਿਆ ਹੋਵੇ। ਵਰਤ, ਇਹਦੇ ਜਿਹੜਾ ਅਸੀਂ ਵਿਸ਼ਾ ਵਿਚਾਰ ਰਹੇ ਹਾਂ, ਅੰਨ ਦਾ ਤਿਆਗ ਕਰਨਾ, ਕਰੇ ਪੂਜਾ, ਪੂਜਾ ਕਰਦਾ ਹੈ। ਇਹਨਾਂ ਸਾਰਿਆਂ ਬਾਰੇ ਸਤਿਗੁਰੂ ਨੇ ਫੈਸਲਾ ਦਿੱਤਾ, ਮਨਮੁਖ ਰੋਗ ਨਾ ਜਾਈ। ਇਹ ਸਾਰੇ ਕਰਮ ਕਰਕੇ ਵੀ ਜਿਹੜਾ ਤੇਰੇ ਅੰਦਰ ਵਿਕਾਰਾਂ ਦਾ ਰੋਗ ਲੱਗਾ ਹੋਇਆ ਉਹ ਨਹੀਂ ਜਾ ਸਕਦਾ, ਕਿਉਂਕਿ ਤੂੰ ਮਨ ਦੇ ਪਿੱਛੇ ਚੱਲ ਰਿਹਾ। ਔਰ ਮਨ ਦਾ ਸੁਭਾਅ ਹੈ ਕਿ ਮਨ ਤੇ ਬੁਰਾਈਆਂ ਵੱਲ ਲੈ ਕੇ ਜਾਂਦਾ ਹੈ। ਤੈਨੂੰ ਤਾਂ ਰੋਗ ਹੀ ਏਡਾ ਵੱਡਾ ਲੱਗਾ ਹੋਇਆ ਹੈ ਜਿਹਦਾ ਇਲਾਜ ਸੌਖਾ ਹੈ ਹੀ ਨਹੀਂ। ਇਹ ਸਭ ਕੁਝ ਕਰਕੇ ਤੂੰ ਇਸ ਤੋਂ ਛੁਟਕਾਰਾ ਨਹੀਂ ਪਾ ਸਕਦਾ, ਇਹ ਹੋਰ ਵੱਧ ਜਾਏਗਾ। ਅੰਤਰ ਰੋਗ ਮਹਾ ਅਭਿਮਾਨਾ, ਅੰਦਰ ਤੇ ਤੈਨੂੰ ਹਉਮੈ ਦਾ ਰੋਗ ਲੱਗਾ ਹੋਇਆ, ਅਭਿਮਾਨ ਦਾ ਰੋਗ ਲੱਗਾ ਹੋਇਆ। ਤੂੰ ਜਪ ਕਰਨਾ ਹੋਰ ਵੱਧ ਜਾਂਦਾ, ਤਪ ਕਰਨਾ ਹੋਰ ਵੱਧ ਜਾਂਦਾ, ਵਰਤ ਰੱਖਣਾ ਹੋਰ ਵੱਧ ਜਾਂਦਾ, ਪੂਜਾ ਕਰਨਾ ਹੋਰ ਵੱਧ ਜਾਂਦਾ। ਮੈਂ ਬੜਾ ਧਰਮੀ ਬਣ ਗਿਆ। ਔਰ ਇਹ ਸਾਰੇ ਕਰਮ ਉਸ ਵੇਲੇ ਹੁੰਦੇ ਨੇ ਜਿਸ ਵੇਲੇ ਅਕਾਲ ਪੁਰਖ ਨੂੰ ਭੁੱਲ ਜਾਂਦੇ ਹਾਂ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਇਹ ਕਰਮ ਹੀ ਉਸ ਵੇਲੇ ਹੁੰਦੇ ਨੇ ਕਿਉਂਕਿ ਇਹ ਸਾਰੇ ਕਰਮ ਅਕਾਲ ਪੁਰਖ ਦੇ ਅਟਲ ਨੇਮਾਂ ਦੇ ਉਲਟ ਨੇ। ਜਿਹੜੇ ਕੰਮ ਅਕਾਲ ਪੁਰਖ ਦੇ ਨੇਮਾਂ ਦੇ ਉਲਟ ਨੇ ਉਹ ਮਾਇਆ, ਦੂਜੈ ਭਾਏ ਖੁਆਈ। ਮਾਇਆ 'ਚ ਕਿਸੇ ਰੂਪ ਵਿੱਚ ਫਸ ਕੇ ਖੁਆਰ ਹੋ ਰਿਹਾ। ਸੰਸਾਰ ਦੀ ਛੱਡ ਦਈਏ, ਆਪਣੀ ਸਵੈ ਪੜਚੋਲ ਕਰ ਲਈਏ, ਕਿਤੇ ਐਸਾ ਤਾਂ ਨਹੀਂ ਕਿ ਅਸੀਂ ਵੀ ਇਹਨਾਂ ਵਿੱਚੋਂ ਕੋਈ ਕਰਮ ਕਰ ਰਹੇ ਹੋਈਏ ਤੇ ਉਹਨੂੰ ਧਰਮ ਸਮਝ ਰਹੇ ਹੋਈਏ ਤੇ ਨਤੀਜਾ ਖੁਆਰ ਹੋਣ ਦਾ ਹੀ ਮਿਲੇ। ਆਪਾਂ ਇਸ ਭਾਗ ਨੂੰ ਅਜੇ ਕੱਲ੍ਹ ਵੀ ਜਾਰੀ ਰੱਖਾਂਗੇ, ਵਿਸ਼ਾ ਤੇ ਗਹਿਰਾਈ ਦੇ ਵਿੱਚ ਵਿਚਾਰਾਂਗੇ ਹੀ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।